ਆਪਣੇ ਸੂਟ ਰੈਡੀ ਹੋ ਕੇ ਆ ਗਿਆ, ਤੁਹਾਨੂੰ ਮੈਂ ਦਿਖਾਉਣੀ ਆ। ਇਹ ਗ੍ਰੇਸ ਕਾਟਨ ਦਾ ਸੂਟ ਹੈਗਾ। ਇਹਦੇ ਗਲੇ ਤੇ ਵਰਕ ਹੈਗਾ, ਬਾਜ਼ੂ ਤੇ ਵਰਕ ਕੀਤਾ ਹੋਇਆ ਤੇ ਪੌਂਚੇ ਤੇ ਵਰਕ ਹੈਗਾ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਇਹ ਵਾਲਾ। ਤੇ ਇਹ ਲਾਈਟ ਜਿਹਾ ਕਲਰ ਹੈਗਾ, ਇਹਦੇ ਤੇ ਵੀ ਘੇਰੇ ਤੇ ਤੇ ਬਾਜ਼ੂ ਤੇ ਨਾਲ ਦੁਪੱਟਾ ਇਹਦੇ। ਇੱਕ ਇਹ ਤਿਆਰ ਹੋਇਆ ਤੇ ਇੱਕ ਇਹ ਵਾਲਾ ਪ੍ਰਿੰਟ ਵਾਲਾ। ਇਹ ਬੇਬੀ ਫਰੋਕ ਆ ਗਈ, ਇਹਦੇ ਫਰਿੱਲ ਵਗੈਰਾ ਲਗਾ ਕੇ ਤਿਆਰ ਕੀਤੀ ਹੋਈ ਹੈਗੀ, ਬਹੁਤ ਸੋਹਣੀ ਤਿਆਰ ਹੋਈ ਆ। ਤੇ ਇੱਕ ਇਹ ਮੋਮ ਫਰੋਕ ਆ ਗਈ, ਇਹਦੇ ਵੀ ਫਰਿੱਲ ਲਾਈ ਹੋਈ ਹੈ ਇਸ ਤਰ੍ਹਾਂ, ਥ੍ਰੀ ਲੇਅਰ ਲਾਈਆਂ ਹੋਈਆਂ ਇਹਦੇ ਇਸ ਤਰ੍ਹਾਂ, ਬਹੁਤ ਸੋਹਣੀ ਤਿਆਰ ਹੋਈ ਹੈ। ਜੇ ਐਵੇਂ ਤਿਆਰ ਕਰਵਾਉਣੇ ਹੋਣ ਤਾਂ ਤੁਸੀਂ ਵੀ ਕਰਵਾ ਸਕਦੇ ਹੋ।